ਬਹਿ ਜਾ ਥੱਲੇ ਪੁੱਤ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਇਸ ਦਰਖਤ ਨੂੰ ਉਮਰ ਦੇਈਂ, ਵੱਡਾ ਕਰੀਂ, ਇਹ ਵੀ ਦਰਖਤ ਜਵਾਨੀਆਂ ਮਾਣੇ ਤੇ ਛਾਂ ਦਵੇ। ਜਿਹੜਾ ਵੀ ਇਸ ਦਰਖਤ ਦੇ ਥੱਲੇ ਬੈਠੇ, ਛਾਂ ਲਵੇ, ਖੁਸ਼ੀਆਂ ਮਾਣੇ। ਗੁਰਦੁਆਰਾ ਸਾਹਿਬ ਵੀ ਸਾਡੇ ਬਹੁਤ ਦਰਖਤ ਨੇ, ਬਹੁਤ ਵਧੀਆ ਗੱਲ ਆ ਪ੍ਰਬੰਧਕ ਕਮੇਟੀ ਦੀ, ਦਰਖਤ ਲੱਗੇ ਹੋਏ ਨੇ। ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਨੇ, ਜੋ ਵੀ ਪਿਛਲੀਆਂ ਵੀ ਰਹੀਆਂ ਨੇ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ, ਦਰਖਤ ਲਾਏ ਨੇ ਉਹਨਾਂ ਨੇ ਵੀ। ਕੋਈ ਮਾੜਾ ਨਹੀਂ ਹੈਗਾ ਗੁਰੂ ਦੇ ਘਰ, ਸਭ ਚੰਗੇ ਨੇ। ਬਸ ਸੇਵਾ ਕਰੋ ਤਨ ਮਨ ਨਾਲ, ਕੋਈ ਮਾੜਾ ਨਹੀਂ ਹੁੰਦਾ, ਸਭ ਚੰਗੇ ਹੁੰਦੇ ਨੇ। ਸੇਵਾ ਜ਼ਰੂਰੀ ਹੈ ਗੁਰੂ ਦੇ ਘਰ, ਬਸ ਸੇਵਾ ਕਰਿਆ ਕਰੋ ਬਸ। ਆਹ ਆਉਂਦੇ ਨੇ ਸੇਵਾਦਾਰ ਸਾਰੇ।